200 ਤੋਂ ਪਲੱਸ ਹੀ ਲੱਗ ਰਹੀਆਂ ਕਿਤੇ ਵੀ, ਹਲੇ ਇਹਨਾਂ ਨਹੀਂ ਕਹਿ ਸਕਦਾ ਅਗਲੇ ਵੀ ਹਮੇ ਕਿੰਨੀਆਂ, 200 ਤੋਂ ਪਲੱਸ ਹੋਣਗੀਆਂ।
ਕੀ ਲੱਗਦਾ ਕਿ ਕੋਈ ਅੰਦਰ ਛੇੜਛਾੜ ਤਾਂ ਨਹੀਂ ਸੀ ਈਵੀਐਮ ਦੇ ਨਾਲ?
ਦੇਖੋ, ਜਿਹੜੇ ਕੀ ਹੈ ਸਾਨੂੰ ਆਪਣੇ ਵਾਰਡ ਉੱਤੇ ਸੀਗਾ ਮਾਣ ਕਿ ਵੀ ਵਾਰਡ ਮੈਨੂੰ ਬਹੁਤ ਅੱਛਾ ਪਿਆਰ ਦੇ ਰਿਹਾ ਸੀ, ਕਿਉਂਕਿ ਮੈਂ 15-20 ਸਾਲਾਂ ਤੋਂ ਆਪਣੇ ਵਾਰਡ ਵਿੱਚ ਕੰਮ ਕਰ ਰਿਹਾ ਸੀਗਾ, ਲੋਕਾਂ ਦਾ ਪਿਆਰ ਜੁੜਿਆ ਹੋਇਆ ਸੀਗਾ। ਜਦੋਂ ਉੱਤੇ ਮੈਨੂੰ ਦੋ ਦੋ ਤਿੰਨ ਤਿੰਨ ਵੋਟਾਂ ਪਈਆਂ, ਫਿਰ ਮੈਨੂੰ ਤਾਂ ਇਹੀ ਲੱਗਿਆ ਕਿ ਲੈ ਵੀ ਈਵੀਐਮ ਵਿੱਚ ਵੀ ਜ਼ਰੂਰੀ ਗੜਬੜੀ ਹੈਗੀ ਸੀ।
ਹਲਕਾ ਪੂਰਬੀ ਤੋਂ ਆਜ਼ਾਦ ਜਿਹੜੇ ਆ ਚੱਕੀ ਚੋਣ ਨਿਸ਼ਾਨ ਤੇ ਲੜੇ ਪ੍ਰਦੀਪ ਸਿੰਘ ਧਵਨ ਸਾਹਿਬ, ਕੀ ਕਹਿਣਾ ਚਾਹੋਗੇ? ਹਾਰ ਮਿਲੀ ਆ, ਪਰ ਕਿਤੇ ਨਾ ਕਿਤੇ ਤੁਸੀਂ ਵੀ ਕੰਟੈਸਟ 'ਚ ਸੀ ਪਹਿਲਾਂ, ਆਮ ਆਦਮੀ ਪਾਰਟੀ ਦੇ ਥਰੂ ਤੁਸੀਂ ਲੜਨ ਦੀ ਕੋਸ਼ਿਸ਼ ਕੀਤੀ, ਪਰ ਆਮ ਆਦਮੀ ਪਾਰਟੀ ਨੇ ਤੁਹਾਨੂੰ ਟਿਕਟ ਨਹੀਂ ਦਿੱਤੀ।
ਮੈਂ ਦੇਖੋ ਜੀ, ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਦੇ ਜਦੋਂ ਤੁਸੀਂ ਕਹਿੰਦੇ ਟਿਕਟ, ਮੈਂ ਟਿਕਟ ਦੀ ਦਾਅਵੇਦਾਰੀ ਕਦੇ ਕੀਤੀ ਨਹੀਂ ਸੀ ਆਮ ਆਦਮੀ ਪਾਰਟੀ ਕੋਲ। ਮੈਂ ਤਾਂ ਇੱਕ ਮੰਗ ਲੈ ਕੇ ਗਿਆ ਸੀ ਜਦੋਂ ਕਿ ਆਮ ਆਦਮੀ ਪਾਰਟੀ ਕੋਲ ਗਿਆ ਸੀ ਕਿ ਜਿਹੜੇ ਤੁਸੀਂ ਦੂਜੇ ਸਾਡੇ ਸਿਰ ਤੇ ਲਾ ਰਹੇ ਹੋ ਅਕਾਲੀ ਕਾਂਗਰਸੀ, ਉਹਨਾਂ ਨੂੰ ਸਾਡੇ ਸਿਰ ਤੇ ਨਾ ਲਾਓ, ਇੱਕ ਆਮ ਵਲੰਟੀਅਰ ਨੂੰ ਟਿਕਟਾਂ ਦੇਵੋ। ਕਿਉਂਕਿ ਇਹ ਕਰਦੇ ਕੀ ਪਏ ਸੀਗੇ, ਜਿਹੜੇ ਅਕਾਲੀ ਕਾਂਗਰਸੀ ਆ ਰਹੇ ਸੀ ਉਹਨਾਂ ਨੂੰ ਸਾਡੇ ਸਿਰ ਤੇ ਲਾ ਰਹੇ ਸੀਗੇ। ਮੈਂ ਵੀ, ਮੇਰੇ ਉੱਤੇ ਵੀ ਲਗਾਇਆ ਗਿਆ ਸੀ ਕਿ ਕਾਂਗਰਸੀ, ਤੇ ਇਸ ਚੀਜ਼ ਦਾ ਮੈਂ ਵਿਰੋਧ ਕੀਤਾ। ਪਾਰਟੀ ਮੈਨੂੰ ਇੱਕ ਸਾਲ ਲਈ ਬਾਹਰ ਕੱਢ ਦਿੱਤਾ ਸੀਗਾ ਤੇ ਉਸ ਚੀਜ਼ ਦਾ ਮੈਂ ਵਿਰੋਧ ਦਿੱਲੀ ਤੱਕ ਵੀ ਲੈ ਕੇ ਗਿਆ ਸੀਗਾ। ਜਦੋਂ ਇਹਨਾਂ ਨੇ ਵਿਰੋਧਤਾ ਜਿਹੜੀ ਕਿ ਦਿਖਾਉਣ ਦੀ ਬਜਾਏ ਉਹਨਾਂ ਨੇ ਕਿ ਬਾਹਰ ਕੱਢਣਾ ਸ਼ੁਰੂ ਕੀਤਾ, ਫਿਰ ਮੇਰੇ ਮਨ 'ਚ ਆਇਆ ਕਿ ਇਹਦਾ ਜਿਹੜਾ ਵਿਰੋਧ ਆ ਉਹ ਇਲੈਕਸ਼ਨ ਲੜ ਕੇ ਹੀ ਆਪਾਂ ਇਸ ਚੀਜ਼ ਦਾ ਜਵਾਬਦਾਰੀ ਕਰ ਸਕਦੇ ਹਾਂ, ਨਾ ਕਿ ਘਰ ਬੈਠ ਕੇ।
ਜਿਹੜੇ ਤੁਸੀਂ ਇਲੈਕਸ਼ਨ ਲੜੇ, ਜਿਹੜਾ ਹੁਣ ਅੰਦਰ ਰਿਜ਼ਲਟ ਆਇਆ, ਉਹਦੇ ਤੋਂ ਸਹਿਮਤ ਹੋ?
ਬਿਲਕੁਲ ਸਹਿਮਤ ਹੈ ਜੀ। ਮੈਨੂੰ ਬਹੁਤ ਖੁਸ਼ੀ ਦੀ ਗੱਲ ਆ ਕਿ ਲੋਕਾਂ ਨੇ ਮੈਨੂੰ ਜਿੰਨਾ ਵੀ ਪਿਆਰ ਦਿੱਤਾ, ਬਹੁਤ ਅੱਛਾ ਦਿੱਤਾ, ਔਰ ਮੈਂ ਅੱਗੇ ਲੋਕਾਂ ਦੇ ਘਰ ਜਿਹੜੇ ਕਿ ਜਿੰਨੇ ਵੀ ਮਸਲੇ ਹੋਣਗੇ ਅੱਗੇ ਹੋ ਕੇ ਹੱਲ ਕਰਾਇਆ ਕਰਾਂਗਾ, ਔਰ ਜਿੰਨਾ ਵੀ ਹੋ ਸਕੇ ਲੋਕਾਂ ਦਾ ਪਿਆਰ ਜ਼ਰੂਰ ਲਵਾਂਗਾ।
ਕਿੰਨੀਆਂ ਕੁ ਵੋਟਾਂ ਤੁਹਾਨੂੰ ਪੈ ਚੁੱਕੀਆਂ ਸੀਗੀਆਂ?
200 ਤੋਂ ਪਲੱਸ ਹੀ ਲੱਗ ਰਹੀਆਂ ਕਿਤੇ ਵੀ, ਹਲੇ ਇਹਨਾਂ ਨਹੀਂ ਕਹਿ ਸਕਦਾ ਅਗਲੇ ਵੀ ਹਮੇ ਕਿੰਨੀਆਂ, 200 ਤੋਂ ਪਲੱਸ ਹੋਣਗੀਆਂ।
ਕੀ ਲੱਗਦਾ ਕਿ ਕੋਈ ਅੰਦਰ ਛੇੜਛਾੜ ਤਾਂ ਨਹੀਂ ਸੀ ਈਵੀਐਮ ਦੇ ਨਾਲ?
ਦੇਖੋ, ਜਿਹੜੇ ਕੀ ਹੈ ਸਾਨੂੰ ਆਪਣੇ ਵਾਰਡ ਉੱਤੇ ਸੀਗਾ ਮਾਣ ਕਿ ਵੀ ਵਾਰਡ ਮੈਨੂੰ ਬਹੁਤ ਅੱਛਾ ਪਿਆਰ ਦੇ ਰਿਹਾ ਸੀ, ਕਿਉਂਕਿ ਮੈਂ 15-20 ਸਾਲਾਂ ਤੋਂ ਆਪਣੇ ਵਾਰਡ ਵਿੱਚ ਕੰਮ ਕਰ ਰਿਹਾ ਸੀਗਾ, ਲੋਕਾਂ ਦਾ ਪਿਆਰ ਜੁੜਿਆ ਹੋਇਆ ਸੀਗਾ। ਜਦੋਂ ਉੱਤੇ ਮੈਨੂੰ ਦੋ ਦੋ ਤਿੰਨ ਤਿੰਨ ਵੋਟਾਂ ਪਈਆਂ, ਫਿਰ ਮੈਨੂੰ ਤਾਂ ਇਹੀ ਲੱਗਿਆ ਕਿ ਲੈ ਵੀ ਈਵੀਐਮ ਵਿੱਚ ਵੀ ਜ਼ਰੂਰੀ ਗੜਬੜੀ ਹੈਗੀ ਸੀ।
ਕੀ ਲੱਗਦਾ ਕਿ ਕਿਹਦੇ ਵੱਲੋਂ ਕੀਤੀ ਗਈ ਸੀ? ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਸੀ, ਕਾਂਗਰਸ ਜਾਂ ਬੀਜੇਪੀ?
ਦੇਖੋ ਜੀ, ਜਿਹੜੀ ਸ਼ੁਰੂਆਤ ਤੋਂ ਆਪਾਂ ਕਰਦੇ ਹੀ ਆ ਰਹੇ, ਦੇਖਦੇ ਹੀ ਆ ਰਹੇ ਹਾਂ, ਈਵੀਐਮ ਹੈਕ ਹੁੰਦੀ, ਜਿਹੜੀ ਕਿ ਇੱਕ ਚੀਜ਼ ਮਸ਼ੀਨ ਆ ਜਿਹੜੀ ਕਿ ਜਾਪਾਨ ਕੰਪਨੀ ਨੇ ਬਣਾਈ ਹੋਈ ਆ, ਉਹ ਵੀਵੀਪੈਟ ਤੇ ਮਸ਼ੀਨ ਤੇ VOTING ਕਰਾਉਂਦਾ, ਈਵੀਐਮ ਤੇ ਨਹੀਂ ਕਰਾਉਂਦਾ। ਤੁਸੀਂ ਆਪ ਹੀ ਦੇਖ ਲਓ ਕਿ ਜਿਹਨੂੰ ਖੁਦ ਚੀਜ਼ ਬਣਾ ਕੇ ਵਿਸ਼ਵਾਸ ਨਹੀਂ ਹੈਗਾ ਤੇ ਅਸੀਂ ਵਿਸ਼ਵਾਸ ਕਿੱਦਾਂ ਕਰੀਏ, ਇਹ ਵੀ ਤੁਸੀਂ ਦੇਖ ਸਕਦੇ ਹੋ।
ਨਹੀਂ, ਕਿਹੜੀ ਪਾਰਟੀ ਤੇ ਤੁਹਾਨੂੰ ਸ਼ੱਕ ਲੱਗ ਰਿਹਾ ਸੀਗਾ? ਕਿ
ਦੇਖੋ ਜੀ, ਸ਼ੱਕ ਤਾਂ ਦੇਖੋ ਇਸ ਵਿੱਚ ਕੋਈ ਹੈ ਹੀ ਨਹੀਂ। ਜੇ ਆਪਾਂ ਚੀਜ਼ ਕਹਿੰਦੇ ਖਰਾਬ ਆ ਤਾਂ ਉਹ ਖਰਾਬ ਹੀ ਹੋਏਗੀ। ਇਸ ਨੂੰ ਆਪਾਂ ਦੋ ਰਾਏ ਹੈ ਨਹੀਂ ਕਿ ਕਿਸੇ ਇਲਜ਼ਾਮ ਆਪਾਂ ਕਹਿ ਦਈਏ ਕਿ ਲੈ ਵੀ ਠੀਕ ਹੈ। ਜਿਹੜੀ ਚੀਜ਼ ਕੰਪਨੀਆਂ ਬਣਾਈ ਆ, ਜਦੋਂ ਉਹੀ ਕਹਿ ਰਹੇ ਗਲਤ ਹੈ ਤੇ ਅਸੀਂ ਕਿੱਦਾਂ ਐਕਸੈਪਟ ਕਰੀਏ? ਮੈਂ ਤਾਂ ਇਹੀ ਡਿਮਾਂਡ ਮੰਗ ਕਰਾਂਗਾ ਚੋਣ ਆਯੋਗ ਨੂੰ, ਇਹ ਇਲੈਕਸ਼ਨ ਜੋ ਵੀ ਲੰਘੇ, ਨੈਕਸਟ ਟਾਈਮ ਜਦੋਂ ਵੀ ਇਲੈਕਸ਼ਨ ਹੋਣ ਉਹ ਵੀਵੀਪੈਟ ਥਰੂ ਹੀ ਹੋਣ ਤੇ ਜ਼ਿਆਦਾ ਵਧੀਆ ਰਹੇਗਾ, ਕਿਉਂਕਿ ਹਰੇਕ ਨੂੰ ਆਪਣਾ ਅਧਿਕਾਰ ਰੱਖਣ ਦਾ ਹੱਕ ਹੁੰਦਾ ਵੋਟ ਪਾਉਣ ਦਾ, ਉਹ ਸਹੀ ਢੰਗ ਨਾਲ ਵੋਟ ਪਾਈ ਜਾਵੇ ਤਾਂ ਅੱਛੀ ਸਰਕਾਰ ਔਰ ਅੱਛੇ ਨੁਮਾਇੰਦੇ ਅੱਗੇ ਆ ਸਕਦੇ ਨੇ।
ਹੁਣ ਅੱਗੇ ਦੀ ਰਣਨੀਤੀ ਕੀ ਹੈ? ਕਿਉਂਕਿ ਅੱਗੇ ਹੁਣ ਇਲੈਕਸ਼ਨ ਹੋ ਗਏ ਨੇ, ਰਿਜ਼ਲਟ ਵੀ ਆ ਗਿਆ, ਤੇ ਅੱਗੇ ਕੀ ਲੱਗਦਾ ਕਿ ਦੁਬਾਰਾ ਤੋਂ ਆਮ ਆਦਮੀ ਪਾਰਟੀ 'ਚ ਜਾਓਗੇ ਜਾਂ ਇਸੀ ਪਾਰਟੀ ਦੇ ਥਰੂ ਲੋਕਾਂ ਦੀ ਸੇਵਾ ਕਰੋਗੇ?
ਨਹੀਂ, ਅਸੀਂ ਲੋਕਾਂ ਦੀ ਸੇਵਾ ਕਰਨ ਲਈ ਆਏ ਹਾਂ, ਲੋਕਾਂ ਦੀ ਸੇਵਾ ਕਰਾਂਗੇ, ਔਰ ਪਾਰਟੀ ਮੈਨੂੰ ਸੇਵਾ ਕਰਨ ਦਾ ਦੁਬਾਰਾ ਤੋਂ ਮੌਕਾ ਦੇਗੀ ਤੇ ਮੈਂ ਜ਼ਰੂਰ ਕਰਾਂਗਾ।
ਤੇ ਇਹ ਸਨ ਪ੍ਰਦੀਪ ਸਿੰਘ ਧਵਨ, ਜਿਨ੍ਹਾਂ ਨੇ ਚੋਣ ਨਿਸ਼ਾਨ ਚੱਕੀ ਤੋਂ ਹਲਕਾ ਪੂਰਬੀ ਤੋਂ ਚੋਣ ਲੜੀ ਆ। 200 ਦੇ ਕਰੀਬ ਵੋਟਾਂ ਪਈਆਂ, ਪਰ ਹਾਰ ਨੂੰ ਆਪਣੇ ਐਕਸੈਪਟ ਕਰਦੇ ਹੋਏ ਕਿਹਾ ਕਿ ਪਰ ਕਿਤੇ ਨਾ ਕਿਤੇ ਇਹਨਾਂ ਨੇ ਈਵੀਐਮ ਤੇ ਵੀ ਸ਼ੱਕ ਜ਼ਾਹਿਰ ਕੀਤੇ ਕਿ ਕਹਿੰਦੇ ਕਿ ਈਵੀਐਮ ਦੇ ਵਿੱਚ ਵੀ ਕੋਈ ਨਾ ਕੋਈ ਘਪਲਾ ਹੈ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ Abhishek Jalota, SMZ news, Ludhiana.